ਬਚਨ ਜਵਾਨੋਂ ਕੱਟਦਾ, ਪੜ੍ਹਦਾ ਚਿੱਠੀਆਂ ਨੂੰ, ਛੋਟੇ ਭਾਈਆਂ ਨੂੰ ਮੋਲ ਨਾ ਦੱਸਦਾ। ਹੁਣ ਗੁਪਤ ਹੋ ਕੇ ਚਿੱਠੀ ਪੜ੍ਹ ਰਿਹਾ। ਜਿਸ ਟਾਈਮ ਕੇ ਵਿੱਚ ਭੀਸ਼ਮ ਚਿੱਠੀ ਪੜ੍ਹ ਰਿਹਾ ਤਾਂ ਚਿੱਤਰ ਬਚਿੱਤਰ ਦੋਵੇਂ ਦੇਖ ਰਹੇ। ਜਦ ਆਪਣੇ ਭਾਈ ਨੂੰ ਚਿੱਠੀ ਪੜ੍ਹਦੇ ਨੂੰ ਦੇਖਿਆ ਤਾਂ ਜਿਹੜਾ ਬਚਿੱਤਰ ਦਾ ਬੋਲ ਪਿਆ। ਉਸੀ ਵਕਤ ਮੈਂ ਬਚਿੱਤਰ ਬਿਆਨ ਕਰਦਾ, ਮੁਖੋਂ ਬੋਲਦਾ ਲਾਡਲੇ ਵੀਰ ਨੂੰ ਜੀ। ਆਪਣੇ ਭਾਈ ਭੀਸ਼ਮ ਨੂੰ ਕਹਿਣ ਲੱਗਾ, ਵੀਰ ਮੇਰੀ ਗੱਲ ਸੁਣ। ਮੁਖੋਂ ਬੋਲਦਾ ਲਾਡਲੇ ਵੀਰ ਨੂੰ ਜੀ, ਚਿੱਠੀ ਦੱਸ ਪੜ੍ਹ ਕੇ ਨਹੀਂ ਫਰਕ ਪੈ ਜੂ, ਅੱਜ ਮਾਰੇ ਬਣਾ ਦੇ ਧੀਰ ਨੂੰ ਜੀ। ਉਹ ਵੀਰ ਤੁਹਾਨੂੰ ਵੀ ਦੱਸ, ਨਹੀਂ ਅੱਜ ਆਪਣੇ ਭਾਈਆਂ ਕੇ ਵਿੱਚ ਫਰਕ ਪੈ ਜੂਗਾ। ਅੱਜ ਮਾਰੇ ਬਣਾ ਦੇ ਧੀਰ ਨੂੰ ਜੀ, ਛੋਟੇ ਭਾਈਆਂ ਤੇ ਚੋਰੀਆਂ ਰੱਖਦਾ ਹੈ, ਪਾਪ ਕਰਨੇ ਕੀ ਰਚੈਨ ਜੀਰ ਨੂੰ ਜੀ। ਆਸਾਰਾਮ ਜੀ ਚਿੱਠੀ ਦੱਸ ਪੜ੍ਹ ਕੇ ਬਾਤ ਦੋਹਾਂ ਕਾ ਇੱਕ ਅਖੀਰ ਨੂੰ ਜੀ। ਉਹ ਵੀਰ, ਜੇ ਆਪਣੀ ਮਾਇਆ ਲੱਗ ਗਏ, ਤੇਰੀ ਮਾਤਾ ਗੰਗਾ ਮਾਰੀ ਮਸ਼ੋਦਰੀ ਹੈ, ਪਰ ਆਪਣਾ ਬਾਪ ਤਾਂ ਇੱਕ ਹੈ। ਜਿਹੜੀ ਤੈਨੂੰ ਚਿੱਠੀ ਆਈ ਹੈ, ਮੈਨੂੰ ਵੀ ਦੱਸ, ਇਹ ਚਿੱਠੀ ਕੇ ਵਿੱਚ ਕਿਆ ਲਿਖਿਆ ਵਾ? ਨਹੀਂ ਅੱਜ ਆਪਣੇ ਭਾਈਆਂ ਕੇ ਵਿੱਚ ਫਰਕ ਪੈ ਜੂ।
ਮਾਨੂੰ ਦੱਸ, ਜਾਂ ਇਤਨੀ ਬਾਤ ਕਹੀ ਹੈ। ਹੁਣ ਭੀਸ਼ਮ ਪਿਤਾਮਾ ਆਪਣੇ ਦੋਹੇ ਭਾਈਆਂ ਨੂੰ ਮੋੜ ਕੇ ਚਿੱਠੀ ਕੇ ਬਾਰੇ ਮੈਂ ਦੱਸ ਰਿਹਾ, ਐਂ ਦੱਸਿਆ ਭੈਣ ਜੀ। ਭੀਸ਼ਮ ਆਖਦਾ ਭਾਈਆਂ ਨੂੰ ਗੱਲ ਸੁਣ ਲਿਓ, ਥਾਰੇ ਦਿਲਾਂ ਮਾ ਕਾਸ ਤੇ ਫਰਕ ਭਾਈ। ਚਿੱਠੀ ਸੁਣ ਕੇ ਥਮੇ ਕਿਆ ਲੈਣਾ, ਥਾਨੂੰ ਕਾਸ ਤੇ ਹੋ ਗਈ ਐ ਰੜਕ ਭਾਈ। ਇਹ ਚਿੱਠੀ ਬਨਾਰਸ ਨੇ ਭੇਜ ਦੀ ਐ, ਕਾਂਸੀ ਪੁਰੀ ਨੂੰ ਜਾਂਦੀ ਐ ਸੜਕ ਪਾਈ। ਉੱਥੇ ਕਾਜ ਬਨਾਰਸ ਨੇ ਰਚ ਦਿਆ ਹੈ, ਕੰਨਿਆ ਜਿੱਤ ਲਿਓ ਮਾਰ ਕੇ ਖੜਕ ਪਾਈ। ਇੱਥੇ ਰੁੱਠ ਕੇ ਘਰ ਕਿਆ ਕੇ ਗੈਲ ਬੈਠੇ, ਥਾਰੀ ਉਥੇ ਨਾ ਚੱਲਣੀ ਮੜਕ ਥਮੇ ਯੁੱਧ ਕੀ ਸਾਰ ਕਿਆ ਜਾਣਦੇ ਹੈ, ਉਮਰ ਥਾਰੀ ਹੈ ਅੱਠ ਜੋ ਬਰਸ ਬਾਈ। ਆਸਾ ਰਾਮ ਜੀ ਬੈਠ ਜੋ ਚੁੱਪ ਕਰਕੇ, ਉੱਥੇ ਹੱਡ ਟੁੱਟਣੇ ਐ ਜੜਕ ਜੜਕ
ਭਾਈ, ਹੱਡ ਟੁੱਟਣੇ ਹੈ ਜੜਕ ਜੜਕ ਭਾਈ।
ਜਿਸ ਟਾਈਮ ਕੇ ਵਿੱਚ ਦੋਹੇ ਭਾਈ ਹਿੰਦ ਫੜ ਕੇ ਬੈਠ ਗਏ, ਫਿਰ ਕਿਆ ਲਿਖਿਆ ਚਿੱਠੀ ਮਾ, ਮੈਨੂੰ ਦੱਸ। ਜਾਂ ਇਤਨੀ ਬਾਤ ਕਹੀ ਹੈ ਤਾਂ ਭੀਸ਼ਮ ਨੇ ਚਿੱਠੀ ਪੜ੍ਹ ਕੇ ਦੱਸ ਦਿੱਤੀ। ਤਾਂ ਆਪਣੇ ਦੋਹੇ ਭਾਈਆਂ ਨੂੰ ਐਂ ਦੱਸਿਆ। ਭਰ ਕੇ ਨੀਂਦ ਮਾ ਸੋਈ, ਉੱਥੇ ਖੰਡੇ ਖੜਕ ਰਹੇ, ਸਾਨੂੰ ਯੁੱਧ ਕੀ ਸਾਰ ਨਾ ਕੋਈ।
ਉੱਥੇ ਖੰਡੇ ਖੜਕ ਰਹੇ,
ਸਾਨੂੰ ਯੁੱਧ ਕੀ ਸਾਰ ਨਾ ਕੋਈ।
ਉੱਥੇ ਖੰਡੇ ਖੜਕ ਰਹੇ, ਸਾਨੂੰ ਯੁੱਧ ਕੀ ਸਾਰ ਨਾ ਕੋਈ। ਕਹੇ ਜਿਹੜੀ ਚਿੱਠੀ ਹੈ ਇਹ ਤਾਂ ਰਾਜੇ ਬਨਾਰਸ ਨੇ ਭੇਜੀ ਹੈ। ਉਸਨੇ ਆਪਣੀ ਦੋ ਕੰਨਿਆ ਦਾ ਸੋਮਵਰ ਰਚਿਆ। ਜਿਹੜੇ ਰਾਜੇ ਕੇ ਵਿੱਚ ਹਿੰਮਤ ਹੈ ਉਹ ਮੇਰੀ ਕੰਨਿਆ ਨੂੰ ਵਿਆਹ ਲੈ। ਸਭੇ ਰਾਜਿਆਂ ਪਰ ਚਿੱਠੀਆਂ ਪਾਈ ਦੀਆਂ, ਇੱਕ ਚਿੱਠੀ ਮੇਰੇ ਪਾਸ ਆਈ ਹੈ। ਜਾਂ ਇਤਨੀ ਬਾਤ ਕਹੀ ਹੈ ਤਾਂ ਦੋਹੇ ਭਾਈ ਚਿੱਤਰ ਬਚਿੱਤਰ ਭੀਸ਼ਮ ਨੂੰ ਕਹਿਣ ਲੱਗੇ, ਵੀਰ ਹਮਾਰੀ ਬਾਤ ਸੁਣ। ਉਸੀ ਵਕਤ ਮੈਂ ਦੋਹੇ ਬਿਆਨ ਕਰਦੇ, ਤੈਨੂੰ ਸੱਚ ਕੇ ਬੋਲ ਸੁਣਾਉਂਗੇ ਜੀ। ਵੀਰ ਮਾਰੀ ਬਾਤ ਸੁਣ, ਤੈਨੂੰ ਸੱਚ ਕੇ ਬੋਲ ਸੁਣਾਉਂਗੇ ਜੀ। ਕਦੇ ਸੂਰਮੇ ਯੁੱਧ ਤੇ ਨਾ ਡਰਦੇ, ਅਸੀਂ ਵਿੱਚ ਮੈਦਾਨ ਕੇ ਜਾਉਂਗੇ ਜੀ। ਕਹਾ ਜੇ ਚਿੱਠੀ ਭੇਜੀ ਹੈ, ਹਮਾਰਾ ਧਰਮ ਹੈ ਜਾਣੇ ਕਾ, ਹਮੇਂ ਜਾਉਂਗੇ, ਅਸੀਂ ਵਿੱਚ ਮੈਦਾਨ ਕੇ ਜਾਉਂਗੇ ਜੀ। ਤੂੰ ਤੁਰ ਪਾ ਵੀਰ ਨਾਲ ਗੈਲ ਮਾਰੇ, ਤੈਨੂੰ ਰਣ ਮਾ ਹੱਥ ਦਿਖਾਉਂਗੇ ਜੀ। ਆਸਾ ਰਾਮ ਜੀ ਸਵੰਬਰ ਜਿੱਤਣਾ ਹੈ, ਆਪਾਂ ਹਟ ਕੇ ਪਿੱਛੇ ਨਾ ਆਉਂਗੇ ਜੀ। ਕਹਾ ਵੀਰ ਜੇ ਚਿੱਠੀ ਭੇਜੀ ਹੈ, ਆਪਣਾ ਜਾਣੇ ਦਾ ਧਰਮ ਹੈ, ਮਾਨੂੰ ਅੱਠ ਅੱਠ ਸਾਲ ਕੇ ਨਾ ਸਮਝ, ਤੈਨੂੰ ਹਮੇਂ ਮੈਦਾਨ ਮਾ ਹੱਥ ਦਿਖਾਉਂਗੇ। ਹਮੇਂ ਕਿਆ ਮਾਨੂੰ ਇੱਕ ਵਾਰ ਆਪਣੀ ਗੱਲ ਲੈ ਕੇ ਚੱਲ। ਆਹਾ ਹੁਣ ਭੀਸ਼ਮ ਇਸ ਬਾਤ ਨੂੰ ਮੰਨਦਾ ਨਹੀਂ ਹੈ। ਜਦ ਭੀਸ਼ਮ ਪਿਤਾਮਾ ਨਾ ਮੰਨਿਆ, ਹੁਣ ਦੋਹੇ ਭਾਈ ਇੱਕ ਇੱਕ ਸਾਈਡ ਕੇ ਵਿੱਚ ਬੈਠ ਗਏ, ਇੱਕ ਇੱਕ ਸਾਈਡ ਮਾ। ਕਹਾ ਵੀਰ ਚੱਲਦਾ ਸਹੀ। ਆਪਣੇ ਭਾਈ ਨੂੰ ਕਹਿਣ ਲੱਗੇ, ਵੀਰ ਕਹਤਿਆਂ ਬਾਤ ਕਰਾ ਲਈ, ਤੁਰ ਪਏ ਹੱਥ ਕਰਕੇ ਅਸੀਂ ਜਿੱਤਣਾ ਸੋਮਵਾਰ ਭਾਰੀ। ਕਹਾ ਜਿਹੜਾ ਸੋਮਵਾਰ ਆਪਾਂ ਜਿੱਤ ਕੇ ਲਿਆਉਂਗੇ, ਮਾਰੀ ਗਿਆ ਚੱਲਦਾ ਸਹੀ। ਤਾਂ ਜਿਹੜਾ ਭੀਸ਼ਮ ਪਿਤਾਮਾ ਦਾ ਆਪਣੇ ਭਾਈਆਂ ਕੀ ਬਾਤ ਕੇ ਵਿੱਚ ਆ ਕੇ ਮਜਬੂਰ ਹੋ ਕੇ ਇੱਕ ਆਪਣੇ ਭਾਈਆਂ ਕੀ ਬਾਤ ਮੰਨ ਬੈਠਾ, ਯੁੱਧ ਨੂੰ ਤੁਰ ਪਿਆ। ਆਪਣੇ ਦੋਹੇ ਭਾਈਆਂ ਨੂੰ ਗੈਲ ਲੈ ਕੇ ਚਿੱਤਰ ਬਚਿੱਤਰ ਨੂੰ ਐਂ ਦੱਸਿਆ ਭਾਈ।
ਛੋਟੇ ਭਾਈਆਂ ਨੂੰ ਲੈ ਕੇ ਤੁਰ ਪਿਆ ਹੈ,
ਛੋਟੇ ਭਾਈਆਂ ਨੂੰ ਲੈ ਕੇ ਤੁਰ ਪਿਆ,
ਤੁਹਾਨੂੰ ਦੱਸ ਦਿਆਂ ਸੱਚ ਥਾਣਾ ਕੇ।
ਜੀਓ ਤੁਹਾਨੂੰ ਦੱਸ ਦਿਆਂ।
ਤੁਰੇ ਜਾਂਦੇ ਤਾਂ ਦੋਹੇ ਸਾਲਾ ਕਰਦੇ,
ਪੂਰੇ ਜਾਂਦੇ ਤਾਂ ਦੋਏ ਸਾਰਾ ਕਰਦੇ,
ਅੱਜ ਲਿਆਉਂਗੇ ਨਾਰ ਵਿਆਹ ਕੇ।
ਜੀਓ ਅੱਜ ਲਿਆਉਂਦੇ।
ਹੁਣ ਦੋਹੇ ਭਾਈ ਆਪਸ ਵਿੱਚ ਸਲਾਹ ਕਰ ਰਹੇ ਹਨ, ਅੱਜ ਵਿਆਹ ਕੇ ਲਿਆਉਂਗੇ। ਜੇ ਹੋਰ ਕੋਈ ਰਾਜਾ ਤਾਂ ਜਿੱਤ ਲੈ ਗਿਆ,
ਜੇ ਹੋਰ ਕੋਈ ਰਾਜਾ ਤਾਂ ਜਿੱਤ ਲੈ ਗਿਆ,
ਅਸੀਂ ਦੇਖਣੇ ਹੱਥ ਮਾਲਾ ਕੇ।
ਜੀਓ ਅਸੀਂ ਦੇਖਣੇ।
ਗੱਲਾਂ ਬਾਤਾਂ ਤਾਂ ਕਰੇ ਤੁਰੇ ਜਾਂਦੇ ਹੈ,
ਗੱਲਾਂ ਬਾਤਾਂ ਤਾਂ ਕਰਦੇ ਤੁਰੇ ਜਾਂਦੇ ਹੈ,
ਗੋਰੇ ਕਾਂਸੀ ਕੇ ਖੜ ਗਏ ਆ ਕੇ।
ਜੀਓ ਮੂਰੇ ਕਾਂਸੀ ਕੇ।
ਗੋਰੇ ਗੋਰੇ ਕਾਂਸੀ ਕੇ ਖੜ ਗਏ ਆ ਕੇ।
ਕਠ ਮਠ ਤਾਂ ਦੇਖਿਆ ਜਦ ਰਾਜਿਆਂ ਕਾ,
ਕਠ ਮਠ ਤਾਂ ਦੇਖਿਆ ਜਦ ਰਾਜਿਆਂ ਕਾ,
ਲੈ ਜੂ ਇੱਥੇ ਤੇ ਕੌਣ ਬਚਾ ਕੇ,
ਜੀਓ ਲੈ ਜੂ ਇੱਥੇ ਤੇਰੇ।